ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੌਕੇ ਦੇ ਉੱਪਰ ਜਿਹੜੀ ਕੀ ਹੈ ਹਮੇਸ਼ਾ ਹੀ ਇੱਕ ਸੈਲੀਬ੍ਰੇਸ਼ਨ, ਇੱਕ ਤਿਉਹਾਰ ਜਿਹੜਾ ਉਹ ਸਾਡਾ ਆਂਦਾ ਹੈ, ਕਿਉਂਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਸਾਨੂੰ ਸਾਡੇ ਸੰਵਿਧਾਨਿਕ ਜਿਹੜੇ ਆ ਅਧਿਕਾਰ ਉਹ ਮਿਲੇ ਸੀ। ਇਸ ਦਿਨ ਸਾਡਾ ਜਿਹੜਾ ਸੰਵਿਧਾਨ ਉਹ ਲਾਗੂ ਹੋਇਆ ਸੀਗਾ। ਉਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਅਸੀਂ ਆਜ਼ਾਦ ਤਾਂ ਹੋ ਗਏ ਸੀ, ਪਰ ਸਾਡੇ ਅਧਿਕਾਰ, ਸਾਡੇ ਮੌਲਿਕ ਅਧਿਕਾਰ, ਸਾਡੇ ਸਾਹ ਲੈਣ ਦੀ ਆਜ਼ਾਦੀ ਜਿਹੜੀ ਹੈ ਉਹ ਸਾਡੇ ਸੰਵਿਧਾਨ ਦੇ ਨਾਲ ਮਿਲੀ ਸੀ, ਜਿੰਨਾ ਵੀ ਡਾਕਟਰ ਬੀ ਆਰ ਅੰਬੇਦਕਰ ਨੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਜਿਹੜਾ ਕਿ ਲਾਗੂ ਹੋਇਆ ਸੀ। ਸੰਵਿਧਾਨ ਜਿਹੜਾ ਹੈ ਉਹ ਡਾਕਟਰ ਬੀ ਆਰ ਅੰਬੇਦਕਰ ਵੱਲੋਂ ਲਿਖਿਆ ਗਿਆ ਸੀ। ਅਸੀਂ ਉਸ ਉਪਲਕਸ਼ ਦੇ ਵਿੱਚ ਅਸੀਂ ਮੌਜੂਦ ਹਾਂ ਭਾਰਤ ਪਾਕ ਦੇ ਬਿਲਕੁਲ zero ਲਾਈਨ ਦੇ ਉੱਪਰ। ਮੈਂ ਪਹਿਲੇ ਕੈਮਰਾਮੈਨ ਕਹਾਂਗਾ ਤਸਵੀਰਾਂ ਦਿਖਾ ਦੇਣ। ਪਿੱਛੇ ਮੇਰੇ ਜਿਹੜੇ ਹੈ ਉਹ ਬਾਰਡਰ ਭਾਰਤ ਪਾਕ ਸੀਮਾ ਦੇ ਉੱਪਰ ਜਿਹੜੀ ਹੈ ਰੀਟਰੀਟ ਸੈਰਾਮਨੀ, ਜਿਹੜੀ ਕਿ ਰੂਟੀਨ 'ਚ ਡੇਲੀ ਹੀ ਹੁੰਦੀ ਹੈ, ਉਹ ਹੋ ਰਹੀ ਹੈ। ਔਰ ਤੁਸੀਂ ਦੇਖੋਗੇ ਕਿ ਇੱਥੇ ਸਾਡੇ ਜਵਾਨ, ਸਾਡੇ ਦੇਸ਼ ਦੀ ਸ਼ਾਨ, ਸਾਡੇ ਜਿਹੜੇ ਹੈ ਉਹ ਅ, ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਨ੍ਹਾਂ ਨੂੰ ਵੇਖ ਕੇ ਸਾਡੇ ਪੂਰਾ ਜਿਹੜਾ ਸਰੀਰ ਦਾ ਖੂਨ ਹੈ ਉਹ ਬਿਲਕੁਲ ਅ, ਉਬਾਲੇ ਮਾਰਨਾ ਸ਼ੁਰੂ ਹੁੰਦਾ, ਇਹਨਾਂ ਦੀ ਪਰੇਡ ਦੇਖ ਕੇ, ਇਹਨਾਂ ਦਾ ਜਜ਼ਬਾ ਦੇਖ ਕੇ। ਇਹਨਾਂ ਦੇ ਦੇਖੋ ਤੁਸੀਂ ਸਾਡੇ ਜਵਾਨ ਜਿਹੜੇ ਹੈ ਉਹ ਕਿਸ ਤਰ੍ਹਾਂ ਰੀਟਰੀਟ ਸੈਰਾਮਨੀ ਦੇ ਵਿੱਚ ਕਿਸ ਤਰ੍ਹਾਂ ਹੁਣ ਅ, ਇੱਕ ਉਤਸ਼ਾਹ ਦੇ ਨਾਲ ਜਿਹੜੀ ਉਹ ਸੈਰਾਮਨੀ ਰੀਟਰੀਟ ਕਰ ਰਹੇ ਹੈ। ਔਰ ਇਹਦੇ ਨਾਲ ਹੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਜਿਹੜੀਆਂ ਅ, ਪਾਕ ਦੇ ਵਿੱਚ, ਪਾਕਿਸਤਾਨ ਦੇ ਵਿੱਚ ਜਿਹੜੇ ਉਹਨਾਂ ਦੇ ਜਵਾਨ ਨੇ ਉਹ ਵੀ ਜਿਹੜੀ ਹੈ ਰੀਟਰੀਟ ਸੈਰਾਮਨੀ ਦੇ ਵਿੱਚ ਆਪਣਾ ਜਿਹੜਾ ਉਹ ਭਾਗ ਲੈ ਰਹੇ, ਹਿੱਸਾ ਲੈ ਰਹੇ। ਰੀਟਰੀਟ ਸੈਰਾਮਨੀ ਚੱਲ ਰਹੀ ਹੈ ਔਰ ਉਹਨਾਂ ਦੇ ਜਵਾਨ ਵੀ ਇੱਥੇ ਮੌਜੂਦ ਹੈ, ਉਹਨਾਂ ਦੀ ਜਿਹੜੀ ਆਵਾਮ ਹੈ, ਜਨਤਾ ਹੈ, ਉਹ ਵੀ ਮੌਜੂਦ ਹੈ। ਇਹ ਸਾਡੇ ਲੋਕ ਨੇ ਜਿਹੜੇ ਕਿ ਇੱਥੇ ਭਾਰਤ ਪਾਕ ਸੀਮਾ ਦੇ ਵਿੱਚ ਆਪਣੇ ਅ, ਦੇਸ਼ ਨੂੰ ਜਿਹੜੇ ਹੈ ਕੀ ਹੈ ਉਹ ਉਤਸ਼ਾਹ ਦੇਣ ਵਾਸਤੇ, ਪ੍ਰੋਤਸਾਹਨ ਦੇਣ ਵਾਸਤੇ ਆਏ ਨੇ। ਔਰ ਸਾਡੇ ਵਿੱਚ ਅੱਜ ਮੌਜੂਦ ਨੇ ਜਿਹੜੇ ਸਾਡੇ ਹਰਭਜਨ ਸਿੰਘ ਈਟੀਓ, ਜਿਹੜੇ ਕੈਬਨਿਟ ਮਿਨਿਸਟਰ ਨੇ, ਉਹ ਸਾਡੇ ਵਿੱਚ ਮੌਜੂਦ ਨੇ। ਔਰ ਨਾਲ ਉਹਨਾਂ ਦੇ ਰਿਲੇਟਿਵ ਨੇ, ਨਾਲ ਐਮਐਲਏ ਸਾਹਿਬ ਦਿਹਾਤੀ ਜਿਹੜੇ ਰਜਨੀਸ਼ ਦਹੀਆ ਜੀ ਉਹ ਮੌਜੂਦ ਨੇ, ਨਾਲ ਸਾਡੇ ਐਮਐਲਏ ਜਿਹੜੇ ਮੌਜੂਦ ਨੇ ਸ਼ਹਿਰੀ ਅ, ਰਣਵੀਰ ਭੁੱਲਰ ਜੀ ਉਹ ਮੌਜੂਦ ਨੇ। ਔਰ ਪਿੱਛੇ ਜਿਹੜੀ ਹੈ ਉਹ ਸਾਡੇ ਉਹ ਟੀਮ ਬੈਠੀ ਹੋਈ ਹੈ, ਅ, ਜਿਹੜੇ ਉਹਨਾਂ ਦੇ ਨਾਲ ਉਹਨਾਂ ਆਏ ਹੋਏ ਨੇ ਲੋਕ, ਅ, ਉਹ ਉਹ ਮੌਜੂਦ ਨੇ। ਇਹ ਅੱਜ ਕੁਦਰਤੀ ਅ, ਜਿਵੇਂ ਇਹ ਵੀ ਅੱਜ ਫਿਰੋਜ਼ਪੁਰ ਦੇ ਵਿੱਚ ਰੀਟਰੀਟ ਸੈਰਾਮਨੀ ਹੀ ਦੇਖਣ ਜਿਹੜੇ ਉਹ ਆਏ ਹੋਏ ਨੇ ਔਰ ਇਸ zero ਲਾਈਨ ਦੇ ਉੱਪਰ ਅ, ਮੌਜੂਦ ਨੇ। ਅ, ਤੁਸੀਂ ਦੇਖੋ ਇਹ ਪਬਲਿਕ ਜਿਹੜੀ ਹੈ ਉਹ ਪਾਕਿਸਤਾਨ ਦੀ ਪਬਲਿਕ ਹੈ, ਅ, ਜਿਹੜਾ ਕਿ ਅ, ਆਪਾਂ ਕਹਿ ਸਕਦੇ ਹਾਂ ਪਾਕਿਸਤਾਨ ਰੇਂਜਰ ਗੰਡਾ ਸਿੰਘ ਵਾਲਾ ਜਿਹੜੀ ਪੋਸਟ ਹੈ, ਇਹ ਉਹ ਹੈ ਪਾਕਿਸਤਾਨ ਦੀ ਗੰਡਾ ਸਿੰਘ ਪੋਸਟ। ਇਹ ਉਹਨਾਂ ਦੀ ਆਵਾਮ ਹੈ, ਪਬਲਿਕ ਹੈ ਉਹਨਾਂ ਦੀ। ਔਰ ਇੱਧਰ ਸਾਡੇ ਜਿਹੜੇ ਹੈ ਉਹ ਸਾਡੇ ਹਿੰਦੁਸਤਾਨ ਦੇ ਲੋਕ ਜਿਹੜੇ ਹੈ ਉਹ ਬੈਠੇ ਹੋਏ ਆ। ਔਰ ਤੁਸੀਂ ਦੇਖੋ ਉੱਪਰ ਜਿਹੜਾ ਉਹ ਤਿਰੰਗਾ, ਸਾਡੀ ਸ਼ਾਨ, ਸਾਡੀ ਜਾਨ, ਸਾਡੇ ਭਾਰਤ ਦੀ ਸ਼ਾਨ, ਜਿਹੜਾ ਸਾਡਾ ਤਿਰੰਗਾ ਉਹ ਹੈ। ਔਰ ਇਹਦੇ ਨਾਲ ਹੀ ਜਿਹੜਾ ਉਹ ਪਾਕਿਸਤਾਨ ਦਾ ਜਿਹੜਾ ਝੰਡਾ ਹੈ, ਉਹ ਵੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ। ਔਰ ਇਹ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜੀ ਪਿੱਛੇ ਤਸਵੀਰਾਂ ਦੇਖਣ। ਇਹ ਸਾਡਾ ਜਿਹੜਾ ਉਹ ਗੇਟ ਹੈ ਅ, ਜਿੱਥੋਂ ਅਸੀਂ ਜਿਹੜੀ ਸਾਡੇ ਦੇਸ਼ ਦਾ ਉਹ ਝੰਡਾ ਲੱਗਾ ਹੋਇਆ, ਜਿੱਥੋਂ ਅਸੀਂ ਸ਼- ਸਾਡੀ ਸ਼ੁਰੂਆਤ ਹੁੰਦੀ ਹੈ ਬਾਰਡਰ ਤੇ ਆਉਣ ਦੀ, ਜਿਹੜਾ zero ਲਾਈਨ ਦੇ ਉੱਪਰ। ਅ, ਫਿਲਹਾਲ ਅਸੀਂ zero ਲਾਈਨ ਦੇ ਉੱਪਰ ਮੌਜੂਦ ਆ ਔਰ ਅ, ਜਿਹੜੀ ਹੈ ਇੱਥੇ ਬਹੁਤ ਉਤਸ਼ਾਹ ਦੇ ਨਾਲ ਜਿਹੜੀ ਹੈ ਉਹ ਰੀਟਰੀਟ ਸੈਰਾਮਨੀ ਚੱਲ ਰਹੀ ਹੈ। ਇਹ ਸਾਡੇ ਦੇਸ਼ ਦੇ ਜਵਾਨ ਨੇ ਅ, ਜਿਹੜੇ ਕਿ ਸਾਡੀ ਸੁਰੱਖਿਆ ਵਾਸਤੇ ਚੌਵੀ ਘੰਟੇ ਜਿਹੜੇ ਮੌਜੂਦ ਨੇ ਔਰ ਇਹਨਾਂ ਦੀ ਖਾਤਰ ਹੀ ਅੱਜ ਅਸੀਂ ਇੱਥੇ ਅ, ਜਿਨ ਅ, ਪਾਕਿਸਤਾਨ ਦੇ ਨਾਲ ਜਿਹੜੀ ਸੀਮਾ ਸਾਡਾ ਅ, ਫਿਰੋਜ਼ਪੁਰ ਸ਼ਹਿਰ ਲੱਗਦਾ ਹੈਗਾ, ਅਸੀਂ ਉਹਦੇ ਤੇ ਸਾਹ ਲੈਂਦੇ ਹਾਂ। ਸਾਡੇ ਜਿਹੜੇ ਪੰਜਾਬ ਦੇ, ਇੰਡੀਆ ਦੇ ਜਿਹੜੇ ਬੀਐਸਐਫ ਦੇ ਜਵਾਨ ਨੇ, ਉਹ ਕਿਸ ਤਰ੍ਹਾਂ ਸਾਡੀ ਸੁਰੱਖਿਆ ਵਾਸਤੇ ਹਮੇਸ਼ਾ ਤੈਨਾਤ ਨੇ। ਔਰ ਆਹ ਦੇਖੋ, ਇਹ ਦੇਖੋ ਕਿਸ ਤਰ੍ਹਾਂ ਉਤਸ਼ਾਹ ਦੇਖੋ, ਅ, ਸਾਡੇ ਜਵਾਨ ਜਿਹੜੇ ਨੇ ਉਹਨਾਂ ਦਾ ਉਤਸ਼ਾਹ ਦੇਖੋ, ਕਿੰਨਾ ਉਤਸ਼ਾਹ ਹੈ, ਕਿੰਨਾ ਜੋਸ਼ ਹੈ। ਇਹ ਜਿਹੜਾ ਹੈ ਸਾਡਾ ਜੋਸ਼, ਜਿਹੜਾ ਸਾਡੇ ਦੇਸ਼ ਦਾ ਜਜ਼ਬਾ, ਸਾਡੇ ਅੰਦਰ ਦੇਸ਼ ਭਗਤੀ, ਇਹ ਹੈ ਦੇਸ਼ ਭਗਤੀ, ਇਹ ਹੈ ਦੇਸ਼ ਭਗਤੀ। ਸਾਡੇ ਦੇਸ਼ ਦੇ ਨੌਜਵਾਨ ਜਿਹੜੇ ਕਿ ਅ, ਕਿੰਨੇ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ ਅ, ਜਿਹੜੀ ਕੀ ਹੈ ਇਹ ਇਹ ਪਰੇਡ ਜਿਹੜੇ ਕਰਦੇ ਨੇ। ਉਧਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ, ਇਹ ਤਸਵੀਰਾਂ ਉਹ ਨੇ ਜਿਹੜੀਆਂ ਕਿ ਤੁਸੀਂ ਪਾ- ਪਾਕਿਸਤਾਨ ਦੀਆਂ ਦੇਖ ਰਹੇ ਹੋ। ਉਹਨਾਂ ਦੇ ਰੇਂਜਰ ਜਿਹੜੇ ਉਹਨਾਂ ਦੇ ਜਵਾਨ ਹੈ, ਉਹ ਵੀ ਜਿਹੜੇ ਹੈ ਉਹ ਅ, ਜਿਹੜੀ ਹੈ ਉਹ ਪਰੇਡ ਕਰ ਰਹੇ ਨੇ। ਪਰ ਤੁਸੀਂ ਦੇਖੇ, ਇਹ ਤਸਵੀਰਾਂ ਤੁਹਾਨੂੰ ਅਸੀਂ ਫਿਰ ਦੁਬਾਰਾ ਤੋਂ ਦਿਖਾ ਰਹੇ ਹਾਂ। ਇਹ ਸਾਡੀ ਆਵਾਮ, ਸਾਡੀ ਪਬਲਿਕ ਹੈ, ਅ, ਸਾਡੀ ਜਨਤਾ ਹੈ ਜਿਹੜੀ ਕਿ ਪੂਰੇ ਉਤਸ਼ਾਹ ਦੇ ਨਾਲ ਜਿਹੜੀ ਕਿ ਫਿਰੋਜ਼ਪੁਰ ਦੇ ਅ, ਵਿੱਚ ਅ, ਇਸ ਟਾਈਮ ਜਿਹੜੀ ਰੀਟਰੀਟ ਸੈਰਾਮਨੀ 'ਚ ਮੌਜੂਦ ਹੈ। ਅ, ਤੁਸੀਂ ਦੇਖੋਗੇ ਇਹ ਸਾਡੇ ਜਿਹੜੇ ਅ, ਮੰਤਰੀ ਸਾਹਿਬ ਨੇ, ਕੈਬਨਿਟ ਮਿਨਿਸਟਰ, ਸਾਡੇ ਐਮਐਲਏ ਸਾਹਿਬ ਨੇ ਦਿਹਾਤੀ ਰਜਨੀਸ਼ ਦਹੀਆ ਜੀ, ਰਜਨੀਸ਼ ਭੁੱਲਰ ਜੀ ਹੈ, ਉਹ ਸਾਡੇ ਜਿਹੜੇ ਹੈ ਉਹ ਵੀ ਨਾਲ ਮੌਜੂਦ ਨੇ। ਔਰ ਔਰ ਇਹ ਸਾਡੇ ਜਿਹੜੇ ਹੈ ਅ, ਫਿਰੋਜ਼ਪੁਰ ਦੇ ਜਿਹੜੇ ਅ, ਆਪਾਂ ਕਹਿੰਦੇ ਪੀਡਬਲਯੂਡੀ ਦੇ ਐਸਈ ਸਾਹਿਬ ਹੈ, ਉਹ ਨਾਲ ਮੌਜੂਦ ਹੈ, ਨਾਲ ਐਸਡੀਓ ਸਾਹਿਬ, ਐਕਸਿਸ ਸਾਹਿਬ ਮੌਜੂਦ ਹੈ। ਸਾਡੇ ਫਿਰੋਜ਼ਪੁਰ ਦੇ ਜਿਹੜੇ ਡੀਐਸਪੀ ਹੈ ਉਹ ਮੌਜੂਦ ਨੇ। ਅ, ਔਰ ਇਹ ਪਬਲਿਕ ਪਬਲਿਕ ਦਾ ਉਤਸ਼ਾਹ ਤੁਸੀਂ ਦੇਖਣ ਵਾਲਾ ਹੋਏਗਾ। ਪਬਲਿਕ ਜਿਹੜੀ ਹੈ ਉਹ ਪੂਰੇ ਜੋਸ਼ ਦੇ ਨਾਲ ਆਪਣੇ ਇਸ ਜਵਾਨਾਂ ਦਾ ਸਾਥ ਦਿੰਦੀ ਹੋਈ ਨਾਰੇ ਲਗਾ ਰਹੀ ਹੈ ਹਿੰਦੁਸਤਾਨ ਜਿੰਦਾਬਾਦ ਦੇ। ਔਰ ਤੁਸੀਂ ਦੇਖੋ ਕਿੰਨਾ ਜੋਸ਼, ਜੋਸ਼ ਦੇਖੋ ਅਗਰ ਕਿੰਨਾ ਹੈ, ਜਜ਼ਬਾ ਦੇਖੋ ਕਿੰਨਾ ਹੈ ਲੋਕਾਂ ਦੇ ਵਿੱਚ, ਸਾਡੀ ਸਾਡੇ ਜਵਾਨਾਂ ਦੇ ਵਿੱਚ, ਬੀਐਸਐਫ ਦੇ ਜਵਾਨਾਂ ਦੇ ਵਿੱਚ। ਇਹਨਾਂ ਦੇ ਕਰਕੇ ਹੀ ਅੱਜ ਅਸੀਂ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਔਰ ਰਾਤ ਨੂੰ ਅਸੀਂ ਬਹੁਤ ਚੰਗੀ ਨੀਂਦ ਜਿਹੜੀ ਹੈ ਉਹ ਸੌਂਦੇ ਹਾਂ।
कैसे लग रहा है सर?
तो मैं आज यहाँ हुसैनीवाला बॉर्डर पे हम रिट्रीट सेरेमनी देखने के लिए आए थे। बहुत अच्छा लगा। हमारे बीएसएफ के जवानों का बहुत उत्साह था और जो लोग अ, आए थे दूर दराडे इलाकों से रिट्रीट सेरेमनी देखने, उनको उनमें भी बहुत ये इंथुजियाज्म से देख रहे थे। बहुत अच्छा लगा। बीएसएफ बहुत अच्छा काम पूरे हिंदुस्तान में कर रही है और।
बॉर्डर्स की जो सिक्योरिटी है इनके जिम्मे है, तो बहुत बढ़िया लगा।
मंत्री साहब, इसको बढ़ावा देने के लिए, जैसे यहाँ पे सैलानी कम आ रहे हैं, उसको बढ़ावा देने के लिए पंजाब सरकार क्या कर रही है?
देखिए, हमारा टूरिज्म डिपार्टमेंट जो है ना, वो इस पे लगा हुआ है। मेरे साथ हमारे यहाँ के एम एल ए साहबान भुल्लर साहब, दहिया साहब वो साथ में आए हुए हैं, वो पूरा देख रहे हैं। इसको हम जल्दी और अच्छा जो लोग ज़्यादा से ज़्यादा हमारे देश से इस हुसैनीवाला बॉर्डर को देखने आए, हम इसके लिए और अच्छा प्रबंध करेंगे।
Thank you, thank you, thank you.
Retreat ਜਿਹੜੀ ਸੈਰਾਮਨੀ ਹੈ, ਉਹ ਲੋਕ ਜਿਹੜੇ ਹੈ ਦੇਖ ਕੇ ਬੜੇ ਖੁਸ਼ ਹੋਏ ਨੇ। ਬਾਹਰ ਲੋਕ ਆਉਣ ਸ਼ੁਰੂ ਹੋ ਚੁੱਕੇ ਨੇ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਜਿਹੜੇ ਇੱਥੋਂ ਦੇ ਜਿਹੜੇ ਖਾਸ ਤੌਰ ਤੇ ਵੇਖਣ ਆਏ ਆ। ਸਰ, ਸਪੈਸ਼ਲ ਤੌਰ ਤੇ, सर, कहाँ से आए हो?
पंजाबी नहीं आती। मैं दिल्ली से।
दिल्ली से। सर, कैसा लग रहा है दिल्ली से यहाँ पे आके रिट्रीट सेरेमनी देख रहे हो?
बहुत बहुत अच्छा लग रहा है, बहुत अच्छा लग रहा है।
बेटा आ जाओ।
पता लग रहा है कि हम हिंदुस्तानी, हम इंडियन हैं। यहाँ के बिल्कुल एहसास होता है कि हम इंडियन हैं।
देश के जो जो नौजवान जवान हमारे, उनको देख के कुछ जोश वगैरह आ रहा है?
बहुत ज़्यादा जोश है, बहुत ज़्यादा खुशी मिलती है और बहुत ज़्यादा जोश रहता है।
बेटा, आपको कैसा लगा?
हमारा बताओ।
कैसा लगा बेटा?
कैसा लगा आपको?
बहुत ज़्यादा अच्छा।
आ, कैसा लगा जैसे अब यहाँ पे देखे अपने देश के नौजवान हैं जो परेड कर रहे हैं, उनको देख के कुछ जोश आता है या बच्चों में कुछ उत्साह आता है?
हमारे इधर आओ।
हाँ, बहुत ज़्यादा आता है, बहुत अच्छा लगता है कि हमारी आर्मी इतनी अच्छी है।
Very good. Sir, कैसा लग रहा है आपको?
बहुत बढ़िया लग रहा है। हम दिल्ली से स्पेशली ये देखने के लिए आए थे। और बड़ा अच्छा लगा जो जोश जो हमारे बी एस एफ के आर्मी के जो नौजवान हैं, जो जो मेहनत कर रहे हैं, जो अपनी ताकत दिखा रहे हैं, वो बहुत बढ़िया लगा।
ਅਹ ਜਿਵੇਂ ਕਿ ਬਿਲਕੁਲ ਠੀਕ ਗੱਲ ਹੈ, ਇੱਕ ਜਿਹੜਾ ਅਹ ਜਿਹੜਾ ਜੋਸ਼ ਹੈ ਉਹ ਲੋਕਾਂ ਦੇ ਵਿੱਚ ਅ, ਸਾਡੇ ਅ, ਜਵਾਨਾਂ ਨੂੰ ਵੇਖ ਕੇ ਹੀ ਆਉਂਦਾ ਹੈ, ਕਿਉਂਕਿ ਜਦੋਂ ਪਰੇਡ ਕਰਦੇ ਨੇ ਬੜਾ ਉਤਸ਼ਾਹ ਜੋਸ਼ ਹੁੰਦਾ, ਉਹਨੂੰ ਵੇਖ ਕੇ ਸਾਡੇ ਖੂਨ ਦੇ ਵਿੱਚ ਵੀ ਉਹ ਜਿਹੜੀ ਚੀਜ਼ ਹੈ ਉਹ ਆ ਜਾਂਦੀ ਹੈ, ਕਿਉਂਕਿ ਦੇਸ਼ ਭਗਤੀ ਸਾਡੇ ਕਿਤੇ ਨਾ ਕਿਤੇ ਦਿਲ ਦੇ ਵਿੱਚ ਹਰ ਇੱਕ ਹਿੰਦੁਸਤਾਨੀ ਦੇ ਹੁੰਦੀ ਹੈ। ਔਰ ਬੜੇ ਬੜੇ ਅ, ਅਲੱਗ-ਅਲੱਗ ਸ਼ਹਿਰਾਂ ਤੋਂ ਲੋਕ ਜਿਹੜੇ ਆ ਭਾਰਤ ਪਾਕ ਸੀਮਾ ਦੇ ਉੱਪਰ ਫਿਰੋਜ਼ਪੁਰ 'ਚ ਇੱਥੇ ਆਉਂਦੇ, ਕਿਉਂਕਿ ਇੱਕ ਮਾਤਰ ਇੱਕ ਮਾਤਰ ਐਸਾ ਹੀ ਇਹ ਜਿਹੜਾ ਭਾਰਤ ਪਾਕ ਸੀਮਾ ਦਾ ਬਾਰਡਰ ਹੈ ਜਿੱਥੇ ਕਿ ਸਾਡੇ ਸ਼ਹੀਦ ਜਿਹੜੇ ਕੀ ਹੈ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਜੀ ਔਰ ਸੁਖਦੇਵ ਜੀ, ਜਿਨ੍ਹਾਂ ਦੀ ਇੱਥੇ ਸਮਾਧ ਬਣੀ ਹੋਈ ਹੈ ਔਰ ਸਾਡੇ ਇੱਥੇ ਫਿਰੋਜ਼ਪੁਰ ਦੇ ਨਾਲ ਇਤਿਹਾਸ ਜੁੜਿਆ ਹੋਇਆ।